ਪਰਦੋਤ ਹਲਾ ਮਾਹੋ ਯਾਰ ਆਮ ਆਲੀ ਪਾਰਟੀ ਦੇ ਕਾਂਗਰਸ ਦੇ ਵਰਕਰਾਂ ਵਿਚਾਲੇ ਕੀ ਕਾਰਨ ਬਣਿਆ ਕਾਰਨ ਮੈਂ ਜਿਆਇਆ ਹੀ ਹਾ ਹੁਣ ਬਾਹਰ ਗਿਆ ਸੀਗਾ ਉਹਨਾ ਪਤਾ ਕਰਦਾ ਕੀ ਆ ਔਰ ਗੱਲ ਤਾਂ ਮਾੜੀ ਆ ਭਵੇਂ ਕਿਸੇ ਦੇ ਵੀ ਕਿਹੜੀ ਵੀ ਪਾਰਟੀ ਦੇ ਬੰਦੇ ਆ ਗੱਲ ਮਾੜੀ ਆ ਜੋ ਮੈਂ ਤਾਂ ਵਾਰੀ ਵਾਰੀ ਵੀਡੀਓ ਵੀ ਪਾਉਣਾ ਮੇ ਆਪਾ ਭਾਈਚਾਰਾ ਪਿਆਰ ਬਣਾ ਕੇ ਰੱਖਣਾ ਲੜਦਾ ਨਹੀਂਗਾ ਕਿਸੇ ਨੇ ਲੈਕਸ਼ਨ ਤਾਂ ਆਇਤ ਗਏ ਤੇ ਆਪਾਂ ਤਾਂ ਸਾਰਿਆਂ ਇੱਥੇ ਹੀ ਰਹਿਣਾ ਤੇ ਆਪਾਂ ਇਹੋ ਜਿਹਾ ਕੰਮ ਨਾ ਕਰੀਏ ਕਿਸੇ ਵੀ ਸਾਰਿਆਂ ਨੂੰ ਬੇਨਤੀ ਆ ਵੀ ਪਿਆਰ ਸ਼ਾਂਤੀ ਬਣਾ ਕੇ ਰੱਖੋ ਭਾਈਚਾਰਾ ਬਣਾ ਕੇ ਰੱਖੋ ਕਿਉਂਕਿ ਵੇਖੋ ਇਹ ਲੈਕਸ਼ਨ ਇਹ ਇੱਕ ਰਾਜਨੀਤੀ ਆ ਤੇ ਸਿਆਸੀ ਬੰਦਿਆਂ ਨੇ ਵੀ ਚਲੋ ਕਾਵਦਾ ਬਣਾਉਣਾ ਹੀ ਆ ਉਹਨਾਂ ਦੇ ਮਗਰ ਨਾ ਲੱਗੋ ਮੈਂ ਤਾਂ ਕਹਿੰਦਾ ਕਿਸੇ ਵੀ ਸਿਆਸੀ ਬੰਦੇ ਦੇ ਮਗਰ ਨਹੀਂ ਲੱਗਣਾ ਚਾਹੀਦਾ ਤੁਸੀਂ ਆਪ ਦੇ ਪਿੰਡ ਦੇ ਵਿਕਾਸ ਵਾਸਤੇ ਆਪਦੇ ਬੱਚਿਆਂ ਦੇ ਭਵਿੱਖ ਵਾਸਤੇ ਉਸ ਗੱਲ ਨੂੰ ਵੇਖਦੇ ਹੋਏ ਆਪ ਦਾ ਤੁਸੀਂ ਇਹ ਜਿਹੜਾ ਚੰਗਾ ਇਨਸਾਨ ਆ ਉਹਨੂੰ ਚੁਣੋ ਮੈਂ ਨਹੀਂ ਕਹਿੰਦਾ ਵੀ ਤੁਸੀਂ ਐਮ ਪਾਰਟੀ ਦੇ ਬੰਦੇ ਨੂੰ ਚੁਣੋ ਤੁਸੀਂ ਕਾਂਗਰਸ ਜਿਹੜਾ ਚੰਗਾ ਵਾ ਜਿਹੜਾ ਪਿੰਡ ਦੇ ਵਿੱਚ ਕੰਮ ਕਰਦਾ ਜਿਹੜਾ ਹਰ ਬੰਦੇ ਦੀ ਗੱਲ ਸੁਣਦਾ ਜਿਹੜਾ ਇਮਾਨਦਾਰ ਆ ਉਹਨੂੰ ਚੁਣੋ ਸੁਖਵੀਰ ਸਿੰਘ ਜੀ ਦਾ ਵੱਲੋਂ ਕਿਹਾ ਜਾ ਰਿਹਾ ਹੈ ਕਿ ਮਜ਼ਾ ਕਾਹਲੀ ਭਰਨੇ ਦਿੱਤੇ ਜਾ ਰਹੇ ਕਿ ਸਮਝ ਨਹੀਂ ਆ ਰਿਹਾ ਤੂੰ ਨਹੀਂ ਆਇਆ ਤਾਂ ਬਈ ਜੀ ਇਹਨੂੰ ਚੰਗਾ ਕਰ ਲੋ ਤਵੀ ਮਾੜਾ ਮਾੜਾ ਕਰ ਲੋ ਤਵੀ ਮਾੜਾ ਇਹਨੇ ਕਦੇ ਖੁਸ਼ ਹੋਣਾ ਹੀ ਨਹੀਂਗਾ ਮੈਂ ਤਾਂ ਬੜੀ ਬੜੀ ਕਿਹਾ ਇਹਦੇ ਸੱਜਣਾ ਮਿੱਤਰਾਂ ਨੂੰ ਵੀ ਨਾ ਇਹੋ ਜਿਹਾ ਕੰਮ ਕਰਿਆ ਕਰੋ ਕੀ ਫਾਇਦਾ ਕੋਈ ਮਿਲਦਾ ਐਵੇਂ ਝੂਠੀਆਂ ਫਾਵਾ ਹੁਣ ਬੰਦੇ ਤਾਂ ਇਹਨਾਂ ਦੇ ਡਾਂਗਾ ਲੈ ਕੇ ਆਉ ਤਾਂ ਸਿੱਧ ਹੋਈ ਜਾਣੇ ਆ ਅੱਜ ਨਹੀਂ ਤੇ ਜਦਨਾ ਤੁਹਾਡੇ ਸਾਹਮਣੇ ਸਾਰਾ ਕੁਝ ਆ ਜਾਣਾ ਮਾ ਡਾਂਗਾ ਇਹਨਾਂ ਦੇ ਬੰਦੇ ਲੈ ਕੇ ਆਏ ਕਿਰਪਾਨਾਂ ਇਹਨਾਂ ਦੇ ਬੰਦੇ ਲੈ ਕੇ ਆਏ ਹਾਂ ਤੇ 6 ਵਜੇ ਆ ਤੂੰ ਗਈ ਇਹਨਾਂ ਗੋਲੀ ਚ ਉਹ ਤੇ ਗੋਲੀਆਂ ਚੱਲੀਆਂ ਗੋਲੀਆਂ ਚੱਲੀਆਂ ਇਹਨਾਂ ਦੇ ਬੰਦੇ ਨੇ ਚਲਾਈਆਂ ਮੈਂ ਗੁਰਦੁਆਰੇ ਜਾਂਦਾ ਵਾਂ ਜੇ ਸਾਡੇ ਕਹੇ ਬੰਦੇ ਨੇ ਗੋਲੀ ਚਲਾਈ ਹੈ ਨਾ ਮੈਂ ਥੋਂ ਦੇਣ ਨੂੰ ਤਿਆਰ ਕੋਈ ਗੋਲੀ ਨਹੀਂ ਇਹਨਾਂ ਦੇ ਬੰਦਿਆਂ ਨੇ ਗੋਲੀਆਂ ਚਲਾਈਆਂ ਇਹਨਾਂ ਨੇ ਸ਼ੁਰੂਆਤ ਕੀਤੀ ਆ ਜਦੋਂ ਸ਼ਾਂਤ ਬਈ ਸਾਰਾ ਕੰਮ ਚੱਲ ਰਿਹਾ ਕੀ ਲੋੜ ਆ ਆਪਾਂ ਐਵੇਂ ਆੜ ਕੇ ਨਾਰੇ ਲਾ ਕੇ ਤੂੰ ਤੂੰ ਐਵੇਂ ਕਰਦੀ ਤੇ ਮੁੜ ਕੇ ਇਲਜ਼ਾਮ ਲਾਦਣਾ ਇਹ ਨਰੇਸ਼ ਕਟਾਰੀਆ ਕਰਾਉਂਦਾ ਇਸ ਮਾਮਲੇ ਦੀ ਜਾਂਚ ਕਰਵਾਈ ਜਾਏ ਮੈਂ ਕਹਿੰਦਾ ਬਿਲਕੁਲ ਕਰਾਉਣੀ ਹੈ ਮੈਂ ਤਾਂ ਹੁਣੇ ਹੀ ਅਫਸਰਾਂ ਨੂੰ ਕਹਤਾ ਵੀ ਇਹ ਮੈਂ ਪੂਰੀ ਸਹੀ ਜਾਂਚ ਹੋਣੀ ਚਾਹੀਦੀ ਹੈ ਮੈਂ ਜਾਂਚ ਕਰਾਉਣੀ ਕਰਾਉਣੀ ਹੈ ਪਰ ਦੁਆਤ ਹਲਾ ਮਾ ਹੋਇਆ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਰਕਰਾਂ ਵਿਚਾਲੇ ਕੀ ਕਾਰਨ ਬਣਿਆ ਕਾਰਨ ਮੈਂ ਜੇ ਆਇਆ ਹੀ ਹਾਂ ਹੁਣ ਬਾਹਰ ਗਿਆ ਸੀਗਾ ਉਹਨਾਂ ਪਤਾ ਕਰਦਾ ਕੀ ਆ ਔਰ ਗੱਲ ਤਾਂ ਮਾੜੀ ਆ ਭਵੇਂ ਕਿਸੇ ਦੇ ਵੀ ਕਿਹੜੀ ਵੀ ਪਾਰਟੀ ਦੇ ਬੰਦੇ ਆ ਗੱਲ ਮਾੜੀ ਆ ਜੋ ਮੈਂ ਤਾਂ ਵਾਰੀ-ਵਾਰੀ ਵੀਡੀਓ ਵੀ ਪਾਉਣਾ ਵੀ ਆਪਾਂ ਭਾਈਚਾਰਾ ਪਿਆਰ ਬਣਾ ਕੇ ਰੱਖਣਾ ਲੜਦਾ ਨਹੀਂਗਾ ਕਿਸੇ ਨੇ ਇਲੈਕਸ਼ਨ ਤਾਂ ਆਏ ਤੇ ਗਏ ਤੇ ਆਪਾਂ ਤਾਂ ਸਾਰਿਆਂ ਇੱਥੇ ਹੀ ਰਹਿਣਾ ਤੇ ਆਪਾਂ ਇਹੋ ਜਿਹਾ ਕੰਮ ਨਾ ਕਰੀਏ ਕਿਸੇ ਵੀ ਸਾਰਿਆਂ ਨੂੰ ਬੇਨਤੀ ਆ ਵੀ ਪਿਆਰ ਸ਼ਾਂਤੀ ਬਣਾ ਕੇ ਰੱਖੋ ਭਾਈਚਾਰਾ ਬਣਾ ਕੇ ਰੱਖੋ ਕਿਉਂਕਿ ਵੇਖੋ ਇਹ ਇਲੈਕਸ਼ਨ ਇਹ ਇੱਕ ਰਾਜਨੀਤੀ ਆ ਤੇ ਸਿਆਸੀ ਬੰਦਿਆਂ ਨੇ ਵੀ ਚਲੋ ਕਾਫ ਦਾ ਬਣਾਉਣਾ ਹੀ ਆ ਉਹਨਾਂ ਦੇ ਮਗਰ ਨਾ ਲੱਗੋ ਮੈਂ ਤਾਂ ਕਹਿੰਦਾ ਕਿਸੇ ਵੀ ਸਿਆਸੀ ਬੰਦੇ ਦੇ ਮਗਰ ਨਹੀਂ ਲੱਗਣਾ ਚਾਹੀਦਾ ਤੁਸੀਂ ਆਪਦੇ ਪਿੰਡ ਦੇ ਵਿਕਾਸ ਵਾਸਤੇ ਆਪਦੇ ਬੱਚਿਆਂ ਦੇ ਭਵਿੱਖ ਵਾਸਤੇ ਉਸ ਗੱਲ ਨੂੰ ਵੇਖਦੇ ਹੋਏ ਆਪ ਦਾ ਤੁਸੀਂ ਇਹ ਜਿਹੜਾ ਚੰਗਾ ਇਨਸਾਨ ਆ ਉਹਨੂੰ ਚੁਣੋ ਮੈਂ ਨਹੀਂ ਕਹਿੰਦਾ ਵੀ ਤੁਸੀਂ ਐਮ ਪਾਰਟੀ ਦੇ ਬੰਦੇ ਨੂੰ ਚੁਣੋ ਤੁਸੀਂ ਕਾਂਗਰਸ ਜਿਹੜਾ ਚੰਗਾ ਵਾ ਜਿਹੜਾ ਪਿੰਡ ਦੇ ਵਿੱਚ ਕੰਮ ਕਰਦਾ ਜਿਹੜਾ ਹਰ ਬੰਦੇ ਦੀ ਗੱਲ ਸੁਣਦਾ ਜਿਹੜਾ ਇਮਾਨਦਾਰ ਹੈ ਉਹਨੂੰ ਚੁਣੋ ਸੁਨੀਤ ਸਿੰਘ ਜੀ ਦਾ ਵੱਲੋਂ ਕਿਹਾ ਜਾ ਰਿਹਾ ਕਿ ਇਹ ਮਜ਼ਾਕ ਕਾਹਦੀ ਪਰਨੇ ਦਿੱਤੇ ਜਾ ਰਹੇ ਕਿ ਸਮਝ ਨਹੀਂ ਆ ਰਿਹਾ ਪੁੰਡਿਆ ਆਇਤੋਂ ਬਈ ਜੇ ਇਹਨੂੰ ਚੰਗਾ ਕਰ ਲੋ ਤਵੇਂ ਮਾੜਾ ਮਾੜਾ ਕਰ ਲੋ ਤਵੇਂ ਮਾੜਾ ਇਹਨੇ ਕਦੇ ਖੁਸ਼ ਹੋਣਾ ਹੀ ਨਹੀਂਗਾ ਮੈਂ ਤਾਂ ਬੜੀ ਬੜੀ ਕੀ ਆ ਇਹਦੇ ਸੱਜਣਾ ਮਿੱਤਰਾਂ ਨੂੰ ਵੀ ਨਾ ਇਹੋ ਜਿਹਾ ਕੰਮ ਕਰਿਆ ਕਰੋ ਕੀ ਫਾਇਦਾ ਕੋਈ ਮਿਲਦਾ ਆਵੇਂ ਢੂਠੀਆਂ ਫਾਵਾ ਹੁਣ ਬੰਦੇ ਤਾਂ ਇਹਨਾਂ ਦੇ ਡਾਂਗਾ ਲੈ ਕੇ ਆਉ ਤਾਂ ਸਿੱਧ ਹੋਈ ਜਾਣੇ ਆ ਅੱਜ ਨਹੀਂ ਕਿ ਜਦਨਾ ਤੁਹਾਡੇ ਸਾਹਮਣੇ ਸਾਰਾ ਕੁਝ ਆ ਜਾਣਾ ਮੈਂ ਡਾਂਗਾ ਇਹਨਾਂ ਦੇ ਬੰਦੇ ਲੈ ਕੇ ਆਏ ਕਿਰਪਾਨਾਂ ਇਹਨਾਂ ਦੇ ਬੰਦੇ ਲੈ ਕੇ ਆਏ ਹਾਂ ਤੇ 6 ਵਜੇ ਆ ਤਾਂ ਤੂੰ ਜੀ ਇਹਨਾਂ ਗੋਲੀ ਚ ਉਹ ਤੇ ਗੋਲੀਆਂ ਚੱਲੀਆਂ ਗੋਲੀਆਂ ਚੱਲੀਆਂ ਇਹਨਾਂ ਦੇ ਬੰਦੇ ਨੇ ਚਲਾਈਆਂ ਮੈਂ ਗੁਰਦੁਆਰੇ ਜਾਂਦਾ ਜੇ ਸਾਡੇ ਕਹੇ ਬੰਦੇ ਨੇ ਗੋਲੀ ਚਲਾਈ ਹੈ ਨਾ ਮੈਂ ਤੋਂ ਦਿਨ ਤਿਆਰ ਕੋਈ ਗੋਲੀ ਨਹੀਂ ਇਹਨਾਂ ਦੇ ਬੰਦੇ ਨੇ ਗੋਲੀਆਂ ਚਲਾਈਆਂ ਇਹਨਾਂ ਨੇ ਸ਼ੁਰੂਆਤ ਕੀਤੀ ਆ ਜਦੋਂ ਸ਼ਾਂਤਬਾਈ ਸਾਰਾ ਕੰਮ ਚੱਲ ਰਿਹਾ ਕੀ ਲੋੜ ਆ ਆਪਾਂ ਐਵੇਂ ਆੜ ਕੇ ਨਾਰੇ ਲਾ ਕੇ ਤੋ ਤੂੰ ਮੈਂ ਐਵੇਂ ਕਰਦੀ ਤੇ ਮੁੜ ਕੇ ਇਲਜ਼ਾਮ ਲਾਦਣਾ ਹੀ ਨਰੇਸ਼ ਕਟਾਰੀਆ ਕਰਾਉਂਦਾ ਕੀ ਇਸ ਮੰਗਲੇ ਦੀ ਜਾਂਚ ਕਰਵਾਈ ਜਾਵੇ ਮੈਂ ਕਹਿੰਦਾ ਬਿਲਕੁਲ ਕਰਾਉਣੀ ਹੈ ਮੈਂ ਤਾਂ ਹੋਣੇ ਅਸਰਾਂ ਨੂੰ ਕਹਤਾ ਵੀ ਇਹ ਮੈਂ ਪੂਰੀ ਸਹੀ ਜਾਂਚ ਹੋਣੀ ਚਾਹੀਦੀ ਆ ਮੈਂ ਜਾਂਚ ਕਰਾਉਣੀ ਕਰਾਉਣੀ ਆ